ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਆਪਾਂ ਕਰਨ ਡਏ ਆ ਸਬਜ਼ੀ ਦੀ ਤਿਆਰੀ। ਤੇ ਅੱਜ ਆਪਾਂ ਪਨੀਰ ਦੀ ਭੁਰਜੀ ਬਣਾਵਾਂਗੇ, ਕਿਉਂਕਿ ਆਪਾਂ ਦੋਧੀ ਕੋਲੋਂ ਪਨੀਰ ਮੰਗਾਇਆ ਸੀਗਾ। ਮੰਗਾਇਆ ਆਪਾਂ ਕੱਲ੍ਹ ਸੀਗਾ, ਲੇਕਿਨ ਲੈ ਕੇ ਉਹ ਅੱਜ ਆਇਆ ਹੈਗਾ ਏ। ਤੇ ਹੁਣ ਦਾਦੀ ਜੀ ਨੂੰ ਪਨੀਰ ਨੂੰ ਨਿੱਕੇ ਨਿੱਕੇ ਪੀਸਿਸ 'ਚ ਕੱਟ ਕਰ ਲੈਣਗੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਦੇਣਗੇ। ਤੇ ਰੋਟੀ ਆਪਾਂ ਇਸ ਤੋਂ ਬਾਅਦ ਹੀ ਬਣਾਵਾਂਗੇ, ਪਨੀਰ ਦੀ ਸਬਜ਼ੀ ਤੋਂ ਬਾਅਦ ਹੀ। ਤੇ ਕੰਮ ਆਪਾਂ ਹਜੇ ਆਪਣੇ ਅੱਧੇ ਪਏ ਨੇ, ਅੱਧੇ ਆਪਾਂ ਫਿਨਿਸ਼ ਕਰ ਲਏ ਹੈਗੇ ਨੇ, ਕਲੀਨਿੰਗ ਕਰ ਲਿੱਤੀ ਹੈਗੀ ਹੈ ਘਰ ਦੀ। ਤੇ ਪਿਛਲੇ ਵਲੌਗ 'ਚ ਤੁਸੀਂ ਵੇਖਿਆ ਹੋਊਗਾ ਕਿ ਆਪਾਂ ਬਰਾਂਡੇ ਦੇ ਜਿਹੜੇ ਆਪਣੇ ਦੋ ਕਮਰੇ ਹੈਗੇ ਸੀਗੇ ਸਟੋਰ ਰੂਮ ਵਾਲੇ, ਉਹਨਾਂ ਨੂੰ ਕਲੀਨ ਕੀਤਾ ਸੀਗਾ। ਤੇ ਹੁਣ ਆਪਣੇ ਇੱਧਰਲੇ ਘਰ ਦੀ ਕਲੀਨਿੰਗ ਰਹਿੰਦੀ ਹੈ, ਉਹ ਆਪਾਂ ਕਰਾਂਗੇ, ਕਿਉਂਕਿ ਹਜੇ ਤੇ 2 ਦਿਨ ਪਏ ਨੇ ਚੂਰਮੇ 'ਚ। ਤੇ ਜੇ ਕੋਈ ਚੈਨਲ 'ਤੇ ਨਵਾਂ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਇੱਥੇ ਦਾਦੀ ਜੀ ਹੁਣ ਕੀ ਕਰਨਗੇ, ਜਿਹੜਾ ਤੜਕਾ ਹੈਗਾ ਉਹਨੂੰ ਚੰਗੀ ਤਰ੍ਹਾਂ ਛੌਂਕ ਲਵਾ ਲੈਣਗੇ। ਤੇ ਹੁਣ ਆਪਾਂ ਕੀ ਕਰਦੇ ਹੁੰਦੇ ਹਾਂ, ਜਿਹੜਾ ਆਪਣਾ ਮਸਾਲਾ ਹੈਗਾ ਉਹਨਾਂ ਨੂੰ ਆਪਾਂ ਇੱਕ ਡੱਬੀ ਦੇ ਵਿੱਚ ਮਿਕਸ ਕਰ ਲੈਂਦੇ ਹੁੰਦੇ ਹਾਂ ਪਹਿਲਾਂ, ਤਾਂ ਕਿ ਆਪਾਂ ਨੂੰ ਸੌਖਾ ਹੋ ਜਾਵੇ ਇੱਕੇ ਵਾਰ 'ਚ ਹੀ ਪਾਉਣਾ ਵਿੱਚ ਉਹਦੇ ਮਸਾਲਾ ਨਾਪ ਨਾਪ ਕੇ। ਤੇ ਤੁਸੀਂ ਵੇਖ ਹੀ ਸਕਦੇ ਹੋ ਆਪਣੇ ਜਿਹੜੇ ਪਿਆਜ਼ ਹੈਗੇ ਨੇ ਉਹ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਤੇ ਹੁਣ ਜਿਹੜੇ ਆਪਣੇ ਮਸਾਲੇ ਹੈਗੇ ਨੇ ਉਹਨਾਂ ਨੂੰ ਵਿੱਚ ਐਡ ਕਰ ਦਿੰਦੇ ਹਾਂ। ਤੇ ਜੀਰਾ ਆਪਾਂ ਪਹਿਲਾਂ ਹੀ ਵਿੱਚ ਐਡ ਕਰ ਦਿੱਤਾ ਹੈਗਾ ਸੀਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਪਨੀਰ ਹੋਊਗਾ ਉਹਨੂੰ ਵਿੱਚ ਐਡ ਕਰ ਦਾਂਗੇ। ਤੇ ਜੀ ਇੱਥੇ ਆਪਾਂ ਪਨੀਰ ਨੂੰ ਜਿਹੜੇ ਨੂੰ ਹੈਗਾ ਵਿੱਚ ਐਡ ਕਰ ਦਿੱਤਾ ਹੈਗਾ ਏ।
ਤੇ ਜੀ ਤੁਸੀਂ ਵੇਖ ਹੀ ਸਕਦੇ ਹੈਗੇ ਹੋ, ਆਪਣੇ ਪਨੀਰ ਦੀ ਸਬਜ਼ੀ ਬਣ ਚੁੱਕੀ ਹੈਗੀ ਹੈ। ਤੇ ਜੀ ਸਾਰਿਆਂ ਨੇ ਰੋਟੀ ਰੂਟੀ ਖਾ ਲਿੱਤੀ ਹੈਗੀ ਸੀ ਤੇ ਚਾਹ ਵੀ ਪੀ ਲਿੱਤੀ ਸੀ। ਤੇ ਤੁਸੀਂ ਦੁਪਹਿਰ ਦਾ ਹਾਲ ਵੇਖ ਹੀ ਸਕਦੇ ਹੋ, ਮੌਸਮ ਖਰਾਬ ਸੀ ਸ਼ੁਰੂ ਤੋਂ ਹੀ। ਤੇ ਇਸ ਤੋਂ ਬਾਅਦ ਬਾਰਿਸ਼ ਹੋਣੀ ਸ਼ੁਰੂ ਹੋ ਗਈ ਸੀ ਤੇ ਆ ਬਾਰਿਸ਼ 2-3 ਘੰਟਿਆਂ ਤੱਕ ਚੱਲੀ ਸੀ ਤੇ ਪੂਰੇ ਛੱਪੜ ਹੀ ਛੱਪੜ ਲੱਗ ਗਿਆ ਸੀਗਾ ਘਰੇ ਤੇ ਬਾਹਰ ਵੀ ਗਲੀਆਂ ਸਾਰੀਆਂ ਪਾਣੀ ਨਾਲ ਭਰ ਗਈਆਂ ਹੈਗੀਆਂ ਸੀਗੀਆਂ। ਤੇ ਆਹ ਮੀਂਹ ਬਹੁਤ ਹੀ ਤੇਜ਼ ਆਇਆ ਸੀ ਕਿਉਂਕਿ ਇੰਨੇ ਦਿਨ ਗਰਮੀ ਰਹੀ ਹੈ, ਉਹਦੇ ਕਰਕੇ ਹੁਣ ਅਚਾਨਕ ਹੀ ਇੰਨਾ ਸਾਰਾ ਮੀਂਹ ਪਾ ਦਿੱਤਾ ਹੈਗਾ ਏ। ਤੇ ਉਸ ਤੋਂ ਬਾਅਦ ਆਪਾਂ ਤੇ ਕੋਈ ਵਲੋਗ ਵੀ ਨਹੀਂ ਬਣਾਇਆ, ਆਪਣੇ ਜਿਹੜੇ ਪਸ਼ੂ ਹੈਗੇ ਸੀਗੇ ਉਹ ਵੀ ਬਾਹਰ ਨੇ। ਤੇ ਕਾਫੀ ਟਾਈਮ ਤੱਕ ਆ ਚੱਲਦਾ ਰਿਹਾ ਮੀਂਹ। ਪਹਿਲਾਂ 2 ਦਿਨ ਬੱਦਲ ਚੜ੍ਹ ਚੜ੍ਹ ਕੇ ਤੇ ਆਉਂਦਾ ਰਿਹਾ, ਲੇਕਿਨ ਬਰਸਿਆ ਨਹੀਂ ਤੇ ਅੱਜ ਹੋਪਫੁਲੀ ਪੈ ਹੀ ਗਿਆ ਮੀਂਹ। ਤੇ ਜਿੱਥੇ ਆਪਾਂ ਪਸ਼ੂ ਜਿਹੜੇ ਸੀਗੇ ਉਹਨਾਂ ਨੂੰ ਪੱਠੇ ਵਗੈਰਾ ਪਾ ਦਿੱਤੇ ਹੈਗੇ ਨੇ ਤੇ ਉਹ ਸਾਰੇ ਪਸ਼ੂ ਖਾਈ ਜਾਂਦੇ ਨੇ, ਕਿਉਂਕਿ ਮੀਂਹ ਤੋਂ ਬਾਅਦ ਜਿਹੜੇ ਪਸ਼ੂਆਂ ਦੇ ਥੱਲੇ ਗੰਦ ਪੈ ਜਾਂਦਾ ਹੈ ਨਾ, ਉਸ ਤੋਂ ਬਾਅਦ ਪਸ਼ੂ ਸੰਭਾਲਣੇ ਥੋੜ੍ਹੇ ਜਿਹੇ ਔਖੇ ਹੁੰਦੇ ਨੇ। ਤੇ ਇੱਥੇ ਆਪਾਂ ਵੱਛੀ ਨੂੰ ਪਿਆਉਂਦੇ ਹਾਂ ਲੱਸੀ। ਤੇ ਜੀ ਆਪਾਂ ਸਾਰਿਆਂ ਨੂੰ ਪੱਠੇ ਪਾ ਦਿੱਤੇ ਹੈਗੇ ਨੇ ਤੇ ਇਹਨਾਂ ਦਾ ਗੋਹਾ ਸੁੱਟਣ ਵਾਲਾ ਸੀ ਜੀ, ਲੇਕਿਨ ਜਦੋਂ ਮੀਂਹ ਪਿਆ ਉਦੋਂ ਸਾਰਾ ਗੰਦ ਸੀਗਾ ਜਿਹੜਾ ਪੂਰੇ ਵਿਹੜੇ 'ਚ ਖੱਲਰ ਗਿਆ ਗੋਹਾ। ਤੇ ਇੱਥੇ ਆਪਾਂ ਦਾਣਾ ਵੀ ਠੰਡਾ ਹੋਣ ਵਾਸਤੇ ਰੱਖਿਆ ਹੋਇਆ ਹੈ ਗਾਂ ਦਾ, ਤੇ ਇਹਨੂੰ ਵੀ ਆਪਾਂ ਗਾਂ ਨੂੰ ਬਾਅਦ 'ਚੋਂ ਪਾ ਦੇਵਾਂਗੇ। ਤੇ ਮੀਂਹ ਤੋਂ ਬਾਅਦ ਤੇ ਕੁਛ ਇਹੋ ਜਿਹਾ ਹੀ ਹਾਲ ਹੁੰਦਾ। ਤੇ ਇੱਥੇ ਜ਼ਿਆਦਾ ਚਿੱਕੜ ਸੀ, ਇੱਥੇ ਆਪਾਂ ਮਿੱਟੀ ਪਾ ਦਿੱਤੀ ਹੈਗੀ ਹੈ ਤਾਂ ਕਿ ਜਿਹੜੀਆਂ ਵੱਛੀਆਂ ਹੈਗੀਆਂ ਉਹ ਮਤਲਬ ਵੀ ਚੰਗੀ ਤਰ੍ਹਾਂ ਧੁੱਪ ਗਈਆਂ ਨੇ, ਗੰਦੀਆਂ ਨਾ ਹੋ ਜਾਣ। ਤੇ ਚਲੋ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ, ਤਬ ਤੱਕ ਕੇ ਲਈ okay, good bye, safe your home and take care.